ਜੀ। ਆਹ ਵੇਖੋ, ਬਿਜਲੀ ਘਰ ਹੀ ਬਣਿਆ ਪਿਆ ਰਿੰਕੇ।
ਮੈਂ ਨਾ ਵੀ ਸੰਧੂ ਸਾਹਿਬ ਕੁਆਲਿਟੀ ਨਿੱਗਰ ਚ ਐਡੀ ਸੀਲ ਧਾਰ ਆ।
ਲੈ ਵੀ।
ਆਉਂਦੇ ਮੋਰੇ ਪਾਉਂਦੀ ਕਿ ਨਹੀਂ?
ਪਹਿਲੇ ਸੂਬੇ ਵਿੱਚ ਆ ਗਈ ਆ, ਇਸ ਵਾਰ ਵੀ ਕੋਈ 20 ਲੀਟਰ ਨੂੰ ਜਾਂ 20 ਤੋਂ ਪਲੱਸ ਮੱਥਾ ਮਾਰ ਗਈ ਤੇ ਕੋਈ ਭਰਾ ਅੱਗੇ ਚੰਗਾ। ਹਾਂ।
ਐਰਕੀ ਛੇ ਦੰਦ ਆ, ਵੇਖੋ ਕਿੰਨੀ ਬਣਨੀ ਹੋਰ।
ਹਾਂ। ਬੜੀ ਪਿਆਰੀ ਵੈੜ ਆ, ਸਫਾਈਆਂ ਸਫੂਈਆਂ ਉੱਤੋਂ ਬੜੀਆਂ ਪਿੰਡੇ ਦੀਆਂ।
ਇੱਧਰ ਦੇਖੋ, ਇਹਦੇ ਮੂੰਹ ਦੇ ਵਿੱਚ ਦੀ ਆ ਲਓ ਤੇ ਆ ਵੇਖੋ, ਜੇ ਆਖੋ ਜੇ ਲੱਤ ਮਾਰ ਜੇ ਤੇ ਮੈਨੂੰ ਰਿੰਕੂ ਨਾ ਗਿਣਿਓ।
ਹਾਂ। ਲੈ। ਲੈ। ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਲੋਹਕੇ ਪਹੁੰਚੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਲੋਹਕਾ ਪਿੰਡ ਦੋਸਤੋ, ਜਦੋਂ ਪੱਟੀ ਤੋਂ ਤਰਨਤਾਰਨ ਸਾਹਿਬ ਨੂੰ ਜਾਂਦੇ ਆ ਤੇ ਪਹਿਲਾ ਪਿੰਡ ਹੀ ਤੁਸੀਂ ਸਮਝੋ ਵੀ ਤਕਰੀਬਨ ਪਹਿਲਾ ਦੂਜਾ ਪਿੰਡ ਆਉਂਦਾ, ਪਹਿਲਾਂ ਕੈਰੋ ਪਿੰਡ ਆਉਂਦਾ, ਉਸ ਤੋਂ ਬਾਅਦ ਲੋਹਕਾ ਪਿੰਡ ਆਉਂਦਾ। ਪਸ਼ੂ ਵਪਾਰ ਦਾ ਕਿੱਤਾ ਵੀਰ ਰਿੰਕੂ ਹੁਣਾਂ ਨਾਲ ਪੂਰੀ ਗੱਲਬਾਤ ਕਰਾਂਗੇ ਆਪਾਂ। ਸੋ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਆਪਾਂ ਇਸ ਫਾਰਮ ਤੋਂ, ਮਾਲ ਰੂਟੀਨ ਦੇ ਵਿੱਚ ਹੀ ਆਉਂਦਾ। ਜ਼ਿਆਦਾਤਰ ਵੀਰ ਮੱਝਾਂ ਹੁਣ ਝੋਟੀਆਂ ਹੋਵੇ ਲੈ ਕੇ ਆਉਂਦਾ ਤੇ ਨਾਲ ਦੀ ਨਾਲ ਕਿਤੇ ਚੰਗੀ ਪਿਆਰੀ, ਕਿਤੇ ਦਿਲ ਨੂੰ ਲੱਗੇ ਕੋਈ ਬਾਹਲੀ ਚੰਗੀ ਸ਼ੌਕੀਨ ਵੈੜ, ਉਹ ਵੀ ਵੀਰ ਲੈ ਕੇ ਆਉਂਦਾ, ਠੀਕ ਆ ਜੀ, ਕਿਉਂਕਿ ਵਪਾਰ ਲੈਣ ਦਾ ਕੰਮ ਆ, ਪਸ਼ੂ ਸਾਫ ਸੁਥਰਾ ਹੋਵੇ ਤੇ ਜ਼ਰੂਰ ਹੱਥ ਪਾਉਂਦਾ, ਠੀਕ ਆ ਜੀ। ਅੱਜ ਤਿੰਨ ਮੱਝਾਂ ਦਿਖਾਉਣੀਆਂ ਤੁਹਾਨੂੰ, ਇੱਕ ਵੈੜ ਦਿਖਾ ਦਾਂਗੇ ਜਰਸੀ, ਸ਼ੌਕੀਨ ਵੀਰਾਂ ਦੇ ਲਈ ਇੱਕ ਬੜਾ ਵਧੀਆ ਤੋਹਫਾ ਵੀਰ ਲੈ ਕੇ ਆਇਆ, ਬਣੀ ਬਹੁਤ ਥੱਲਿਓਂ ਚੰਗੀ ਆ। ਐਂਡ ਦੇ ਵਿੱਚ ਤਾਂ ਤੁਹਾਨੂੰ ਦਿਖਾਵਾਂਗੇ ਆਪਾਂ। ਉਸ ਤੋਂ ਪਹਿਲਾਂ ਜਿਹੜੀਆਂ ਮੱਝਾਂ ਝੋਟੀਆਂ ਤਿੰਨ, ਤੇ ਤਿੰਨੇ ਬਿਲਕੁਲ ਕਰਮਾਂ ਵਾਲੀਆਂ ਤਾਜ਼ੀਆਂ ਸੂਈਆਂ ਸਵਾਈਆਂ, ਕਿੰਨੇ ਕਿੰਨੇ ਮਿਲਕ ਦੁੱਧ ਤੇ ਆ, ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ 28 ਮਾਰਚ ਤੇ ਸਮਾਂ ਕੋਈ ਸ਼ਾਮ ਦੇ 3:30 3 ਵਜੇ ਦਾ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਰਿੰਕੂ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਵੀਰ ਜੀ, ਸਤਿ ਸ੍ਰੀ ਅਕਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰੇ, ਹੋਰ ਠੀਕ ਠਾਕ?
ਐ ਚੜ੍ਹਦੀ ਕਲਾ ਜੀ, ਬਾਬਾ ਦੀਪ ਸਿੰਘ ਦੀ ਕਿਰਪਾ ਜੀ ਪੂਰੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਅੱਛਾ ਰਿੰਕੂ ਵੀਰੇ, ਅੱਜ ਮਾਲ ਆਪਣੇ ਕੋਲ ਟੋਟਲ 4 ਪਸ਼ੂ ਆ ਤੇ ਇੱਕ ਵੈੜ ਹੀ ਗੱਭਣ ਆ, ਬਾਕੀ ਤਿੰਨੇ ਮਹੀਂ ਸੂਈਆਂ ਨੇ।
ਹਾਂਜੀ। ਹਾਂ, ਤਾਜ਼ੀਆਂ ਸੂਈਆਂ ਜੇ, ਦੋ ਦੋ ਚਾਰ ਚਾਰ ਦਿਨ ਦਾ ਵਾਲਿਆ ਬਸ ਸੂਈਆਂ ਚ।
ਠੀਕ ਆ, ਸੋ ਸ਼ੁਰੂਆਤ ਕਰ ਲੈਂਦੇ ਆ ਰਿੰਕੂ ਵੀਰ, ਇਧਰੋਂ ਪਹਿਲੇ ਨੰਬਰ ਤੋਂ ਇਧਰੋਂ ਕਰ ਲਈਏ।
ਹਾਂਜੀ, ਇੱਥੋਂ ਕਰ ਲਓ ਜੀ।
ਲਓ ਵੀ ਇੱਕ ਝੋਟੀ ਦੋਸਤੋ ਤੁਹਾਨੂੰ ਦਿਖਾ ਦਿੰਨੇ ਆਪਾਂ, ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ, ਕੁੰਡੀ ਚੂਰ ਝੋਟੀ ਆ। ਅੱਛਾ ਰਿੰਕੂ ਵੀਰ, ਕੀ ਵੇਰਵਾ ਇਹਦਾ, ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ, ਇਹ ਦੋ ਦੰਦ ਝੋਟੀ ਜੇ, ਪਹਿਲੇ ਸੂਏ ਸੂਈ ਜੇ ਤੇ ਠੰਡੀ ਧੀਰੀ ਵੱਲੋਂ ਇਹਦਾ ਮੁੱਲ ਹੀ ਕੋਈ ਨਹੀਂ ਜੇ।
ਹਾਂਜੀ। ਹਾਂ। ਠੀਕ ਹੈ ਜੀ।
ਤੇ ਬਾਕੀ ਭੈਣ ਭਰਾ ਆਪਾਂ ਝੋਟੀ ਲਿਆਂਦੀ ਉਧਰੋਂ ਸਰਸੇ ਵਾਲੀ ਸਾਈਡ ਤੋਂ, ਤੇ ਕਿਸੇ ਭੈਣ ਭਰਾ ਨੇ ਲਿਆਂਦੀ, ਆਪਾਂ ਸਰਸੇ ਨਹੀਂ ਗਏ, ਆਪਾਂ ਝੂਠ ਨਹੀਂ ਮਾਰਦੇ।
ਹਾਂਜੀ। ਹਾਂ।
ਲਿਆਂਦੀ ਉਧਰੋਂ ਕਿਸੇ ਭੈਣ ਭਰਾ ਨੇ ਤੇ ਆਪਾਂ ਉਹਦੇ ਕੋਲ ਲਈ ਆ, ਉਹਨੇ ਰਿਸ਼ਤੇਦਾਰਾਂ ਤੋਂ ਲਈ ਝੋਟੀ। ਉਹ ਆਂਦਾ ਵੀ ਇਹਦੀ ਮਾਂ ਨੇ ਨਾ 16 ਕਿਲੋ ਪਹਿਲਾਂ ਨੇ ਝੋਟੀ ਨੂੰ ਦੁੱਧ ਕੱਢਿਆ।
ਠੀਕ ਆ। ਠੀਕ ਆ।
ਸੰਧੂ ਸਾਹਿਬ, ਪਹਿਲੇ ਦਿਨ ਮੈਂ ਚੋਇਆ 3 ਕਿਲੋ, ਮੁੜ ਕੇ 4 ਤੇ ਸਵੇਰੇ 5 ਕਿਲੋ ਚੋਇਆ ਦੁੱਧ।
ਆਹ। ਓਕੇ।
10 ਕਿਲੋ ਤੋਂ ਸਟਾਰਟ ਹੋਈ ਆ ਤੇ ਮੇਰੇ ਵਾਹਿਗੁਰੂ ਦੀ ਕਿਰਪਾ ਨਾਲ ਨਾ ਮੇਰਾ ਮਨ ਆਂਦਾ ਵੀ ਇਹ ਵੀ ਆਪਣੀ ਮਾਂ ਤੇ ਜਾਊਗੀ ਵੀ 16 ਦੀ।
ਹਾਂ, ਅੱਜ ਦਿਨ ਕਿੰਨੇ ਹੋ ਗਏ ਆ?
ਅੱਜ ਤੀਜਾ ਦਿਨ ਆ।
ਤੀਜਾ ਦਿਨ ਮਤਲਬ ਕਿ।
ਹਾਂ, ਤੇ ਆਹ ਵੇਖੋ ਦੰਦ ਤੁਹਾਨੂੰ ਫੜ ਕੇ ਵਿਖਾਉਣੇ ਆ, ਸਿਰਫ ਦੋਵੇਂ ਦੰਦ ਜੇ ਤੇ ਕੱਟੀ ਵਾਹਿਗੁਰੂ ਦੀ ਕਿਰਪਾ ਨਾਲ ਅਗਲੇ ਸੂਏ 20 ਕਿਲੋ ਦੁੱਧ ਦਊਗੀ।
ਠੀਕ ਆ। ਲੈ ਵੀ ਕਰੋ ਚੈੱਕ। ਲਓ ਵੀ ਪਿਓਰ ਜਿਹੜੀ ਦੋਂਦੀ ਆ, ਠੀਕ ਆ ਜੀ। ਚੌਕ ਦੇ ਬੇਸ਼ੱਕ ਸੱਟੇ ਆ, ਹਜੇ ਮੁੱਢੋਂ ਚੱਕਣੇ ਸਟਾਰਟ ਹੀ ਕੀਤੇ ਆ ਤੇ ਦੋਂਦੀ ਕੱਟੀ ਮੰਨ ਕੇ ਮੇਰਾ ਵੀਰ ਕੋਈ ਵੀ ਸੌਦਾ ਕਰਿਓ, ਕਨਫਰਮ ਆ, ਠੀਕ ਆ ਜੀ। ਅੱਜ ਤੀਜਾ ਦਿਨ ਤਾਂ ਤਿੰਨਾਂ ਦਿਨਾਂ ਦੇ ਦੌਰਾਨ ਅੱਜ ਤਕਰੀਬਨ ਕੋਈ ਬੋਲੇ ਬੋਲਾ ਕਰਮਾਂ ਲਈ 10 ਕਿਲੋ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੋ ਸਟਰਕਚਰ ਤੁਸੀਂ ਚੈੱਕ ਕਰੋ, ਜਿਵੇਂ ਆਪਾਂ ਸਟਾਰਟਿੰਗ ਤੋਂ ਵੇਖਦੇ ਆ, ਬਿਲਕੁਲ ਧੁੰਨ ਤੋਂ ਲੈ ਕੇ ਤਾਂ ਬਿਲਕੁਲ ਪਿੱਛੇ ਲੇਵਾ ਚੱਡਾ ਕਰਮਾਂ ਲਈ ਕੱਢੀ ਫਿਰਦੀ ਆ। ਬਹੁਤ ਸੋਹਣੀ ਦੱਖ ਦੁੱਖਾ ਲੇਵੇ ਦੀ, ਠੀਕ ਆ ਜੀ। ਬਾਕੀ ਅਡਰ ਬਿਲਕੁਲ ਨਿੱਗਰ ਆ, ਕੰਪੈਕਟ ਅਡਰ, ਫਿਕਸ ਹਵਾਨਾ ਚੱਡਾ। ਬਹੁਤ ਪਿਆਰੀ ਕੱਟੀ ਆ, ਦੋਂਦੀ ਦੋਂਦੀ ਕੱਟੀ ਕਰਮਾਂ ਵਾਲੀ, ਪਹਿਲਾ ਸੂਆ ਪਲੂਣ ਸੂਪੀ ਆ।
ਫੇਰ ਸੰਧੂ ਸਾਹਿਬ ਇਹਦਾ ਇਹ ਵੀ ਕੰਮ ਨਹੀਂ ਆ।
ਹਾਂ ਹਾਂ ਹਾਂ, ਪਹਿਲਣ ਵਾਲਾ ਕੰਮ ਨਹੀਂਗਾ।
ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਜਿਹੜੀ ਚੀਜ਼ ਹੈ ਜੀ, ਇਹ ਕੁਆਲਿਟੀ ਹੈ ਜੀ ਸਰਸੇ ਦੀ।
ਹਾਂ ਹਾਂ, ਵਾਹ ਜੀ ਵਾਹ,
ਇਹ ਸੰਧੂ ਸਾਹਿਬ 15 ਕਿਲੋ ਦੁੱਧ ਦਊਗੀ ਪਹਿਲਾਂ, ਗਰੰਟੀ ਵਾਲਾ ਜਿਹੜੀ ਦੂਜੇ ਤੀਜੇ ਦਿਨ 10 ਕਿਲੋ ਦੀ ਚੜ ਗਈ ਆ।
ਠੀਕ ਆ ਜੀ। ਬਹੁਤ ਪਿਆਰੀ ਕੱਟੀ।
ਆ ਵੇਖੋ, ਨਹੀਂ ਤੇ ਪਹਿਲਣਾ ਹੌਲ ਕਰਦੀ ਇਹਨੂੰ, ਭਾਵੇਂ ਅੱਗੋਂ ਪਿੱਛੋਂ ਦੀ ਜਿੱਦਾਂ ਮਰਜ਼ੀ ਘੁੰਮੀ ਜਾਓ।
ਹਾਂ, ਸੋ ਦੇਸੀ ਤੁਸੀਂ ਮੱਝਾਂ ਝੋਟੀਆਂ ਦੀ ਆਪਾਂ ਚਲੋ ਗੱਲ ਕਰਦੇ ਆ, ਆ ਜਿਹੜੀ ਕੁਆਲਿਟੀ ਵਾਲੀ ਉਹਨੂੰ ਆਉਣ ਨਾਲ ਮਤਲਬ ਕੋਈ ਨਹੀਂਗਾ, ਠੀਕ ਆ ਜੀ।
ਰੀਜਨਲ ਕੁਆਲਿਟੀ ਹੈ ਕੱਟੀ ਦੀ, ਮਤਲਬ ਕੋਈ ਨਹੀਂ ਜੀ।
ਬਹੁਤ ਪਿਆਰੀ ਕੱਟੀ ਦੋਸਤੋ, ਕੁੰਡੀ ਚੂਰ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ। ਕਿਸੇ ਰਕਮ ਦੀ ਔਲ ਸ਼ੌਲ ਨਹੀਂ ਕਿ 10 ਕਿਲੋ ਤੋਂ ਬੌਲੇ ਦੀ ਸਟਾਰਟਿੰਗ ਕਰ ਲਈ ਆ। ਮਗਰ ਕੱਟਾ ਇਹਦੇ, ਮਗਰ ਕੱਟਾ।
ਹਾਂਜੀ ਕੱਟਾ ਜੀ।
ਰਿੰਕੂ ਵੀਰੇ ਲਿਆਓ ਖੋਲ ਕੇ ਇੱਕ ਵਾਰੀ ਮਾੜਾ ਪੇਸ਼ ਕਰ ਦਿਓ ਭੈਣ ਭਰਾਵਾਂ ਦੇ। ਤੋ ਕੱਦ ਵੀ ਜਿਹੜਾ ਵੀਰੋ ਵੱਡਾ ਕੱਦ ਆ, ਠੀਕ ਆ ਜੀ। ਕੋਈ ਵੀ ਭਰਾ ਆਪਣਾ ਆ ਰਿਹਾ, ਠੀਕ ਆ ਜੀ, ਕੱਦ ਵੱਡਾ, ਚੌੜਾ, ਪਿੱਠ ਪੁੜਾ ਲੱਗਾ ਤੇ ਸੰਭੀ ਪਲੀ ਪਲੀਤੀ ਬਹੁਤ ਆ ਝੋਟੀ। ਆਹ ਵੇਖੋ, ਸੋ ਨਖੇੜ ਬਹੁਤ ਵਧੀਆ ਆਪਸੀ ਥਣਾਂ ਦਾ। ਨਾਰਮਲੀ ਜਿਵੇਂ ਉਹ ਗੱਲ ਕਰਦੇ ਹੁੰਦੇ ਆ ਵੀ ਬਿਲਕੁਲ ਦੂਜੇ ਸੂਵੇ ਜਾਊਗੀ, ਤੀਜੇ ਸੂਵੇ ਜਾਊਗੀ ਤਾਂ ਬੜੀ ਵੱਡੀ ਕਰਮਾਂ ਵਾਲੀ ਝੋਟੀ ਬਣ ਕੇ ਨਿਕਲ ਕੇ ਆਊਗੀ। ਵੈਸੇ ਕੱਦ ਕਾਠ ਵਾਲੇ ਪਾਸੇ ਤਾਂ ਹੁਣ ਵੀ ਵੱਡੀ ਆ, ਪਰ ਦੁੱਧ ਵਾਲੇ ਪਾਸਿਓਂ ਬੜੀ ਖਰੀ ਨਿਕਲੂਗੀ, ਠੀਕ ਆ ਜੀ। ਤੇ ਚਵਾਈ ਚੁਵਾਈ ਰਿੰਕੂ ਵੀਰ ਵਧੀਆ ਬਿਲਕੁਲ,
ਮੈਂ ਨਾ ਸੰਧੂ ਸਾਹਿਬ ਆ ਮੇਰੀ ਚੀਚੀ ਦਾ ਨਾਪ ਲੈ ਲਓ, ਐਡੀ ਐਡੀ ਮੋਟੀ ਧਾਰ ਆਉਂਦੀ ਇਹਦੀ।
ਠੀਕ ਆ। ਪਸਮ ਪੁਸਮ ਥਣ ਪੂਰਾ ਜਿਹੜਾ ਆਪਾਂ ਗੱਲ ਕਰੀਏ ਵੀ ਮੁੱਠੀ ਮੁੱਠੀ ਆ,
ਮੈਂ ਨਾ ਮੁੱਠ 'ਚ ਪੂਰਾ, ਮੈਂ ਬਾਲਟੀ ਭੁੰਜੇ ਰੱਖ ਕੇ ਚੋਈਦੀ ਆ, ਮੁੱਠ ਮੁੱਠ 'ਚ ਪੂਰਾ ਥਣ ਆਉਂਦਾ, ਇਹ ਨਹੀਂ ਵੀ ਕੋਈ ਥਣ ਛੋਟਾ ਭੈਣ ਭਰਾ ਆਖੂਗਾ।
ਠੀਕ ਆ, ਠੀਕ ਠੀਕ ਆ ਜੀ,
ਪਸਮ ਕੇ ਪੂਰਾ ਥਣ ਕਰ ਆਉਂਦੀ, ਤੁਹਾਨੂੰ ਪਤਾ ਜੇ ਬੱਚੀ ਝੋਟੀ ਆ, ਦੋ ਚਾਰ ਚਵਾਈਆਂ ਹੋਈਆਂ ਤੇ ਇਹਨੇ ਹੋਰ ਵੀ ਥਣ ਲੰਮਾ ਕੱਢ ਜਾਣਾ ਹੈ, ਕਿਉਂਕਿ ਜੇ ਬਹੁਤ ਜ਼ਿਆਦਾ ਸੰਧੂ ਸਾਹਿਬ ਇਹ ਕੁਆਲਟੀਆਂ ਜੇ ਲੱਭਣ ਜਾਈਏ ਚੇਚਾ ਨਹੀਂ ਲੱਭਦੀਆਂ, ਇਹ ਕਿਤੇ ਹੀ ਆ ਟਾਵੇਂ ਟੇਢੀ ਏਦਾਂ ਹੀ।
ਬਿਲਕੁਲ ਬਿਲਕੁਲ। ਕੱਟ ਜੂ ਕੱਟ ਜੂ, ਬਹੁਤ ਪਿਆਰੀ ਕੱਟੀ ਆ। ਹਾਂ, ਨਹੀਂ ਲੱਭਦੀਆਂ। ਲਓ ਵੀ ਭਰਾਵੋ, ਜਿਹੜੇ ਮੇਰੇ ਭਰਾ ਨੇ, ਠੀਕ ਆ ਜੀ, ਸ਼ੌਂਕ ਪਗਾਉਣਾ ਤੇ ਇਹੋ ਜਿਹਾ ਪਸ਼ੂ ਤੁਸੀਂ ਲੈ ਜਾ ਜੇ। ਇਹੋ ਜਿਹਾ ਕਿਤੇ ਦੋ ਚਾਰ ਜੋੜਦੀਆਂ ਕਰਮਾਂ ਵਾਲੀਆਂ ਇੰਨੀਆਂ ਕੁ ਵਾਧੇ ਵਾਲੀਆਂ ਨੇ, ਕੋਈ 5 5 6 6 7 7 ਸੂਵੇ ਮੇਰਾ ਭਰਾ ਡੱਕੂਗਾ ਘਰੇ, ਪੀਊਗਾ ਸੂਵੇ, ਠੀਕ ਆ।
ਤੇ ਗਾੜੀ ਜੇ ਰਵਾ ਰੁਵਾ ਤਿਆਰ ਕਰਨਾ ਨਾ 20-20 ਸਿਰੀਆਂ ਦਾ, ਤੇ ਜੇ ਕੋਈ ਮੇਰੇ ਭੈਣ ਭਰਾ ਨੇ ਸ਼ੌਂਕ ਪੂਰਾ ਕਰਨਾ ਤੇ ਫਿਰ ਵੀਰ ਜੀ ਆ ਇਹੋ ਜਿਹੀਆਂ ਝੋਟੀਆਂ ਖੜੋ ਵੀ ਵਾਕਈ ਜਦੋਂ ਖੜੋਗੇ ਨਾ ਫਿਰ ਤੁਸੀਂ ਸਾਡੇ ਗਾਹਕ ਬਣਨਾ, ਉਹਨਾਂ ਤੱਕ ਤੁਸੀਂ ਕਹਿਣਾ ਵੀ ਸ਼ਾਇਦ ਇਹ ਵੀਰ ਹੋਣੀ ਝੂਠ ਹੀ ਮਾਰੀ ਜਾਂਦੇ ਆ।
ਹਾਂ ਠੀਕ ਆ ਜੀ, ਝੂਠ ਹੀ ਮਾਰੀ ਜਾਂਦੇ ਆ।
ਹਾਂਜੀ ਬੱਚਾ ਉਹ ਬੈਠਾ ਜੀ।
ਅੱਛਾ ਨਿੱਕੇ ਵੀਰੇ, ਬੱਚਾ ਕਿਹੜਾ? ਲਓ ਜੀ, ਆਹ ਕਰੋ ਚੈੱਕ, ਮਗਰ ਕੱਟਾ ਵਿਖਾ ਦਿੰਦੇ ਤੁਹਾਨੂੰ। ਬਹੁਤ ਪਿਆਰੀ ਝੋਟੀ ਆ, ਕੱਲੀ ਕਹਿਣ ਵਾਲੀ ਗੱਲ ਨਹੀਂ ਕਿ ਦੋਸਤੋ, ਚੀਜ਼ ਵੇਖਦੇ ਸਾਰੀ ਖਿਡਾਰੀ ਭਰਾਵਾਂ ਨੂੰ ਪਤਾ ਲੱਗ ਜਾਣਾ। ਆਹ ਬੱਚਾ ਜੇ, ਠੀਕ ਆ ਜੀ, ਮਗਰ ਕੱਟਾ ਮੇਲ ਕਾਫ। ਅੱਜ ਤੀਜਾ ਦਿਨ ਆ, ਠੀਕ ਆ ਜੀ, ਤਿੰਨਾਂ ਦਿਨਾਂ ਦਾ ਬੱਚਾ। ਸੋ ਕੱਟਾ ਵੀ ਭਰਾ ਕੋਈ ਚੰਗਾ ਸਾਂਭ ਲੂਗਾ, ਸ਼ਾਹੀ ਸ਼ੂਈ ਬਹੁਤ ਆ ਕੱਟੇ ਦੇ ਵਿੱਚ।
ਬਹੁਤ ਪਿਆਰੀ।
ਮੈਨੂੰ ਉਹਨਾਂ ਦੱਸਿਆ ਕੱਟੇ ਦਾ, ਪਤਾ ਨਹੀਂ ਕਿਹੜਾ ਮਾਲੀ ਦਾ ਨਾਮ ਮੈਨੂੰ ਚੇਤਾ ਭੁੱਲ ਗਿਆ, ਪਰ ਹੈਗਾ ਉਹ ਵੀ ਕੁਆਲਿਟੀ ਦਾ ਜੀ।
ਠੀਕ ਆ।
ਹਾਂਜੀ।
ਅੱਛਾ ਰਿੰਕੂ ਵੀਰੇ, ਕੀ ਡਿਮਾਂਡ, ਕੀ ਮੁੱਲ ਬੜੀ ਰਹੂਗੀ ਇਹਦੀ?
ਇਹ ਸੰਧੂ ਸਾਹਿਬ, ਇਹੋ ਜਿਹੀਆਂ ਕੱਟੀਆਂ ਦੇ ਭਾਵੇਂ 1.5 ਲੱਖ ਵੀ ਮੰਗ ਲਈਏ ਤੇ ਭਾਵੇਂ ਜਿੰਨੇ ਮਰਜ਼ੀ ਮੰਗ ਲਈਏ, ਪਰ ਆਪਾਂ ਮੰਗਣਾ ਨਹੀਂ, ਆਪਾਂ ਭੈਣ ਭਰਾਵਾਂ ਦਾ ਮਾਣ ਕਰਨਾ।
ਹਾਂ ਜੀ।
ਆਪਾਂ 1.30 ਇਹਦਾ ਮੁੱਲ ਜੇ।
1.30 ਵਿੱਚੋਂ ਮਾਣ ਤਾਨ ਬਣਦੇ ਸਰਦੇ ਹੋਣਗੇ।
ਹਾਂਜੀ। ਹਾਂਜੀ, 1.25 ਦੀ ਦੇ ਦਾਂਗੇ ਝੋਟੀ ਆਪਾਂ।
ਠੀਕ ਆ ਵੀਰੇ।
ਬਾਕੀ ਜਿਹੜਾ ਮੇਰਾ ਭਰਾ ਖੜੂਗਾ ਨਾ, ਤੇ ਲੋਕੀ ਆਂਦੇ ਨਾ ਭੈਣ ਭਰਾ ਤੇ 100% ਗਰੰਟੀ, ਮੇਰੀ 200% ਗਰੰਟੀ ਹੋਈ ਹੈ ਝੋਟੀ ਦੀ, ਕੋਈ ਫਾਲਟ ਵੀ ਹੋਵੇ।
ਹਾਂਜੀ, ਠੀਕ ਹੈ।
ਐ ਵੇਖੋ ਕਿਹੜੇ ਠੰਡੀ ਧੀਰੀ, ਐ ਗੱਡੀ ਨਿਕਲ ਉਤਰੇ ਬਹਿ ਜਾਓ ਥੱਲੇ।
ਲੈ ਨਹੀਂ, ਇਹਦੇ ਵਾਲੇ ਪਾਸੋਂ ਰਿਕਾਰਡ ਟੁੱਟੇ ਪਏ
ਐ ਵੇਖੋ ਕੁਆਲਿਟੀ ਇੱਥੋਂ ਪਛਾਣੀ ਜਾਂਦੀ ਜੇ।
ਹੈ, ਚਾਹੇ ਪਹਿਲਣ ਚਾਹੇ ਦੂਜੇ ਤੀਜੇ ਕੁਛ ਵੀ ਆ, ਉਹ ਵੀ ਪਹਿਲੇ ਸੂਬੇ ਵਾਲੀ ਨੂੰ ਹੱਥ ਲਾਈਏ ਥੱਲੇ ਤਾਂ ਅਗਲੀ ਛੜਾ ਮਾਰ ਕੇ ਉਹ ਚੱਕੀ।
ਚੜਾ ਮਾਰਦੀ ਜੇ।
ਬਹੁਤ ਪਿਆਰੀ ਕੱਟੀ ਆ।
ਭੁੰਜੇ ਬਾਲਟੀ ਰੱਖੋ, ਭਾਵੇਂ ਚਾਰ ਬੰਦੇ ਬਹਿ ਜਾਓ ਬਦਲ ਬਦਲ ਕੇ, ਤਾਂ ਵੀ ਲੱਤ ਪੁੱਟ ਜੇ ਤੇ ਸਾਡੀ ਝੋਟੀ ਜੇ।
ਬਿਲਕੁਲ ਬਿਲਕੁਲ ਬਿਲਕੁਲ, ਪੂਰੀ ਦਲੀਲ ਨਾਲ ਥੱਲੇ ਬਹਿ ਕੇ ਚੋਣ ਵਾਲੀ ਆ।
ਜਿੱਦਾਂ ਮਰਜ਼ੀ ਚੁੱਕ। ਹਾਂ,
ਹਾਂ, ਬਹੁਤ ਪਿਆਰੀ ਕੱਟੀ ਆ ਦੋਸਤੋ, 1,25,000 ਦੀ ਮਿਲੂਗੀ ਅੱਜ ਭਰਾਵਾਂ ਨੂੰ, ਪਸੰਦ ਆਊਗੀ। ਬੁੱਤ ਬੱਤ ਪੂਰਾ ਕੱਟੀ ਦਾ, ਦੋਂਦੀ ਕੱਟੀ ਆ, ਚੌਕ ਛੇਕ ਕੰਨੀਆਂ ਬਰਾਬਰ ਕਰਦੀ ਕਰਦੀ ਜਵਾਨ ਹੁੰਦੀ ਹੁੰਦੀ ਕਰਮ ਵਾਲੀ, ਗਿੱਠ ਉੱਚਾ ਕੱਦ ਹੋਈ ਤੇ ਫਿਰ ਸਵਾਦ ਕੀ ਆਇਆ।
ਵੇਖੋ ਜੀ ਸਰਦਾਰ ਜੀ, ਇਹ ਤੋਂ ਪਰੇ ਤੇ ਕਹਿੰਦੇ ਰੱਬ ਦਾ ਨਾਂ ਹੀ ਆ, ਦੋਂਦੀ ਝੋਟੀ ਜਿਹੜਾ ਕੱਦ ਕਰਨਾ ਤੇ ਸਾਰੀਆਂ ਗੱਲਾਂ ਪੂਰੀਆਂ ਹੋਣੀਆਂ ਕਿਸੇ ਕਿਸੇ ਚ ਹੁੰਦੀਆਂ ਜੀ।
ਹਾਂ ਰੱਬ, ਬਸ ਬਸ ਬਸ, ਵੀ ਚੌਂ ਕੰਨੀਆਂ ਤੋਂ ਪੂਰੀ ਆ।
ਹਾਂਜੀ,
ਲਓ ਵੀ ਭਲਵਾਨ ਵੀ ਉਹ ਗੱਲਾਂ ਕਰਾਉਂਦਾ ਇਲਾਕੇ 'ਚ ਜਿਹੜਾ ਚੌਂ ਕੰਨੀਆਂ ਤੋਂ ਪੂਰਾ।
ਚੌਂ ਕੰਨੀਆਂ ਤੋਂ ਪੂਰਾ ਜੀ।
ਹਾਂ,
ਕੌਡੀ ਵੀ ਉਹਨੇ ਹੀ ਮੈਦਾਨ ਚ ਆ ਕੇ ਪਾਉਣੀ ਹੈ, ਦੂਜੇ ਮੇਰੇ ਵਰਗੇ ਮੈਦਾਨ ਚ ਜਾ ਕੇ ਡਰਨਾ।
ਜਿਹੜਾ ਇੱਕ ਵਾਰੀ ਕਹਿੰਦੇ, ਇੱਕ ਵਾਰੀ ਮੈਂ ਕਿਹਾ ਵੀ ਇੱਕ ਵਾਰੀ ਕਿਤੇ ਨਾ ਕਿਤੇ ਹੱਥ ਲਾ ਕੇ ਨਿਕਲ ਗਿਆ, ਬਾਅਦ ਚੋਂ ਆ ਕੇ ਵੀ ਮੈਂ ਭਲਵਾਨ ਤੇ ਦੂਰੀ ਰਵਾਂ ਨਹੀਂ ਉਹਨੇ।
ਦੂਰੀ ਹਵਾ ਨਹੀਂ ਤੇ ਗੱਲ ਭਲਵਾਨ ਉਹ ਆ ਵੀ ਜਿਹੜਾ ਇੱਕ ਵਾਰ ਢਾਇਆ ਜਾਵੇ, ਦੂਰੀ ਵਾਲਾ ਫੇਰ ਉੱਠ ਕੇ ਭੱਜੇ, ਪਤਾ ਮੈਂ ਕੋਈ ਨਹੀਂ ਆ ਕੀ ਆ ਗਿਆ, ਉਹ ਜਿਹੜਾ ਜਿੱਤ ਜੂਗਾ।
ਹਾਂ, ਜਿੱਤ ਜੂਗਾ। ਇਹ ਕਈ ਵਾਰ ਇੱਕ ਅੱਧੀ ਦਾ ਕਿਤੇ ਦਾਅ ਵੀ ਲੱਗ ਜਾਂਦੇ ਆ।
ਹਾਂਜੀ, ਦਾਅ ਵੀ ਲੱਗ ਜਾਂਦੇ ਆ ਜੀ।
ਲੈ ਵੀ ਰਿੰਕੇ ਵੀਰ ਅੱਗੇ ਆ ਜਾ।
ਹਾਂਜੀ,
ਆ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਆ ਝੋਟੀ ਆ ਜਾਂਦੀ ਆ,
ਇਹ ਦੂਜਾ ਸੂਆ ਝੋਟੀ ਜੇ।
ਦੂਜਾ ਸੂਆ।
ਇਹ ਝੋਟੀ ਇਹ ਵੀ ਏਰੀਏ ਦੀ ਝੋਟੀ ਜੇ।
ਠੀਕ ਆ ਜੀ,
ਇਹ ਆਪਾਂ ਝੋਟੀ ਮੰਗਾਈ ਇਧਰੋਂ ਫਿਰੋਜ਼ਪੁਰ ਵਾਲੀ ਸਾਈਡ ਤੋਂ।
ਠੀਕ ਆ ਵੀਰੇ।
ਇਹ ਭਾਜੀ ਇਹ ਫਿਰੋਜ਼ਪੁਰ ਏਰੀਏ ਦਾ ਵੀ ਮਹਾਰਾਜ ਦੀ ਕਿਰਪਾ ਨਾਲ ਪੂਰਾ ਹਰਿਆਣੇ ਵਾਂਗੂ ਰਿਕਾਰਡ ਆ।
ਮਾਲ ਬੜਾ ਸੁਥਰਾ,
ਹਾਂ, 20 ਸਰੀ ਮੈਂ 15 ਸਰੀ ਤੋਂ ਲਾ ਕੇ ਤੇ 20 ਸਰੀ ਤੱਕ ਮੈਂ ਨਿਕਲ ਜਾਂਦੀ ਉਧਰ ਦੀ।
ਮੁਕਤਸਰ ਵਾਲੀ ਮੱਝ ਵੀ ਚੰਗੀ ਮੰਨੀ ਗਈ ਆ।
ਹਾਂ, ਮੁਕਤਸਰ ਏਰੀਏ ਦੀ ਵੀ। ਇਹ ਸਾਰਾ ਏਰੀਆ ਫਿਰੋਜ਼ਪੁਰ ਤੇ ਥੱਲੇ ਥੱਲੇ।
ਹਾਂ, ਚੰਗੀਆਂ ਮੈਂ ਬਾਰਡਰ ਬੈਲਟ ਚਾਹੇ ਆਪਣਾ ਇਹਨੂੰ ਵੀ ਆ ਜਾਈਏ ਨਾ, ਆਪਾਂ ਆਪਦੇ ਏਰੀਆ ਦੀ ਵੀ ਕੋਈ ਇਹ ਨਹੀਂ ਗੱਲ ਕਰਦੇ, ਆਪਣੇ ਏਰੀਏ 'ਚ ਬੜੀ ਬੜੀ ਚੰਗੀ ਮੱਝ, ਪੱਟੀ ਭਿੱਖੀਵਿੰਡ ਖਾਲੜਾ ਇਧਰੋਂ ਨਾਲ ਅਟਾਰੀ ਨੂੰ ਤੁਰ ਪਈਏ, ਮੱਝ ਬੜੀ ਬੜੀ ਵੀਰਾਂ ਭਰਾਵਾਂ ਨੇ ਲੁਕੋ ਲੁਕੋ ਰੱਖੇ ਆ ਡੰਗਰ।
ਹਾਂ, ਚੰਗੀ ਚੰਗੀ ਮੱਝ ਆ। ਹਾਂਜੀ, ਮੈਂ ਨਾ ਵੀ ਸੰਧੂ ਸਾਹਿਬ ਜਿੰਨਾ ਮਾਲ ਹੁਣ ਮਾਝੇ ਦੇ ਵਿੱਚ ਹੈ ਹਰਿਆਣੇ ਦਾ ਨਾ, ਉਹਨਾਂ ਕਿਸੇ ਏਰੀਏ 'ਚ ਨਹੀਂ ਆ ਵੀ 5-10 ਲੱਖ ਤੱਕ ਮੈਂ ਆਪਣੇ ਏਰੀਏ 'ਚ ਹਰਿਆਣੇ 'ਚੋਂ ਖਰੀਦ ਕੇ ਲਿਆਂਦੀ ਭੈਣ ਭਰਾਵਾਂ ਨੇ।
ਹਾਂ ਹਾਂ, ਇਸੇ ਤਰ੍ਹਾਂ ਹੀ ਆ, ਸ਼ੌਂਕ ਦਾ ਕੋਈ ਮੁੱਲ ਨਹੀਂਗਾ।
ਵੀ ਜਿੰਨਾ ਉਹਨਾਂ ਹਰਿਆਣੇ 'ਚ ਮਾਲ ਨਹੀਂ ਹੋਣਾ ਜਿੰਨਾ ਆਪਣੇ ਏਰੀਏ 'ਚ ਮਾਲ ਹੈ ਇੱਧਰ।
ਠੀਕ ਆ ਵੀਰੇ। ਅੱਛਾ ਰਿੰਕੂ ਵੀਰੇ, ਇਹ ਝੋਟੀ ਕਿੰਨਵਾਂ ਸੂਆ?
ਇਹ ਸੰਧੂ ਸਾਹਿਬ ਦੂਜਾ ਸੂਆ ਝੋਟੀ ਆ, ਤੇ ਝੋਟੀ ਇਹ ਵੀ ਬੜੀ ਜਿੱਡਾ ਇਹਦਾ ਥਣ ਆ ਨਾ, ਕੋਈ ਭੈਣ ਭਰਾ ਆਖੇ ਵੀ ਚਵਾਈ ਸਖਤ ਹੋਊਗੀ, ਤੇ ਸੰਧੂ ਸਾਹਿਬ 10 ਲੱਖ ਵਾਲੀ ਮੱਝ ਨੂੰ ਚੋਣ ਨਹੀਂ ਇਸ ਤਰ੍ਹਾਂ ਦਾ ਲੱਗਾ ਹੋਊਗਾ, ਜਿੱਡੀ ਮੋਟੀ ਮੋਟੀ ਧਾਰ ਇਹਦੀ ਪੈਂਦੀ ਆ।
ਅੱਛਾ ਜੀ। ਆ ਤੇ ਚੁਆਈ ਚ ਵੀ। ਹਾਂਜੀ ਹਾਂਜੀ। ਹੂੰ ਹੂੰ ਲਓ ਜੀ, ਕਰੋ ਚੈੱਕ। ਠੀਕ ਆ ਜੀ।
ਥਣ ਵੇਖੋ ਤੁਸੀਂ, ਮੋਟਾ ਥਣ ਆ।
ਤੇ ਆ ਮੇਰੇ ਗੂਠੇ ਦਾ ਨਾਮ ਲੈ ਲਓ, ਆਹ ਚੀਜ਼ ਚਵਾਈ ਹੋਊਗੀ ਜੇ।
ਆਹ।
ਪੋਲੀ 10 ਲੱਖ ਵਾਲੀ ਮੈਨੂੰ ਨੀ ਵੀਰ ਜੀ ਚਵਾਈ ਲੱਗਦੀ ਇਹੋ ਜੀ।
ਤੇ ਗਰਲ ਗਰਲ ਹੀ ਆਊਗੀ।
ਮੈਂ ਮੋਗੇ ਨੂੰ ਛੱਟੂ ਦੀ ਪੂਰੀ।
ਲੈ ਵੀ ਕਰੋ ਗੱਲ। ਇਹ ਦੋਸਤੋ ਦੂਜਾ ਸੂਆ ਝੋਟੀ ਇਹ ਵੀ ਸੂਈ ਆ। ਮਗਰ ਤੇ ਸੋਨੇ ਵੀਰ ਕੀ ਰਿੰਕੇ ਵੀਰ ਕੀ ਬੱਚਾ ਸੀ?
ਇਹਦੇ ਮਗਰ ਵੀ ਕੱਟਾ ਜੇ।
ਮਗਰ ਕੱਟਾ।
ਕੱਟੇ ਹੀ ਯਾਰ ਕੀ ਮੱਝਾਂ ਮਗਰ।
ਲਓ ਵੀ ਇਹਦੇ ਮਗਰ ਦੋਸਤੋ ਕੱਟਾ ਮੇਲ ਕਾਫ ਆ। ਇਸ ਵਕਤ ਇੱਕ ਵਾਰੀ ਫੇਰ ਨੋਟ ਕਰਾ ਦਈਏ, ਦੁੱਧ ਕਿੰਨਾ ਰਿੰਕੂ ਵੀਰੇ ਚਵਾ ਦਈਏ?
ਦੁੱਧ ਸੰਧੂ ਸਾਹਿਬ ਕਹਿਣ ਨੂੰ ਭਾਵੇਂ ਅਜੇ ਆ ਚੌਥਾ ਪੰਜਵਾਂ ਦਿਨ ਆ।
ਆ ਬੌਲੇ ਚ ਬਾਹਰ ਹੀ ਸਮਝ ਲਈਏ।
ਬੌਲੇ ਦੇ ਬਾਹਰ ਹੋਈ ਆ, 11-12 ਕਿਲੋ ਤੋਂ ਸਟਾਰਟ ਹੋਈ ਆ।
11 12 ਤੋਂ।
ਬਾਕੀ ਮਹਾਰਾਜ ਦੀ ਕਿਰਪਾ ਨਾਲ ਇਹ ਵੀ ਚਾਹੀਦਾ ਵੀ 15-16 ਤੇ ਜਾਊਗੀ।
ਠੀਕ ਆ ਜੀ। ਲਓ ਆਹ ਦੇਖੋ ਮੇਰਾ ਭਰਾ, ਠੀਕ ਆ ਜੀ।
ਜਿੱਡਾ ਥਣ ਓਡੀ ਚਵਾਈ ਜੇ।
ਆਹ ਵੇਖੋ ਬਿਜਲੀ ਘਰ ਹੀ ਬਣਿਆ ਪਿਆ ਰਿੰਕੇ।
ਮੈਂ ਨਾ ਵੀ ਸੰਧੂ ਸਾਹਿਬ ਕੁਆਲਿਟੀ ਨਿੱਗਰ ਚੱਡੇ ਦੀ ਝੋਟੀ, ਤੁਹਾਨੂੰ ਪਤਾ ਜੋਸ਼ ਵਾਲਾ ਡੰਗਰ ਜਿਹੜਾ ਨਾ ਚੱਡੇ 'ਚ ਜੋਸ਼ ਆ, ਦੁੱਧ ਹੀ ਉਹਨੂੰ ਉਹ ਕੱਢਦਾ।
ਠੀਕ ਆ, ਠੀਕ ਆ। ਬਾਕੀ ਚਵਾਈ ਪੋਲੀ ਨਿਕਲੂ ਨਾ।
ਮੈਂ ਨਾ ਮੋਗੇ ਨੂੰ ਇੱਥੇ ਜੇ ਖਲੋਗੀ ਨਾ, ਮੈਂ ਤੈਨੂੰ ਧਾਰ ਮਾਰ ਕੇ ਵਿਖਾਉਣਾ। ਇੱਧਰ ਦੇਖੋ,
ਆਹ ਲੈ, ਨਹੀਂ ਠੀਕ ਆ, ਠੀਕ ਆ, ਠੀਕ ਆ।
ਵੇਖੋ ਜੀ।
ਕੋਈ ਨਹੀਂ, ਆਪਾਂ ਵੇਖ ਲੈਂਦੇ ਆ।
ਹਾਂ,
ਆਪਾਂ ਰਿੰਕੇ ਵੀ ਡੱਕ ਕੇ ਪੂਰੀ ਤਸੱਲੀ ਨਾਲ ਨਾ ਬਾਅਦ ਵਿੱਚ ਭੈਣ ਭਰਾਵਾਂ ਨੂੰ ਮਾਰ ਕੇ ਧਾਰਾਂ ਦਿਖਾ ਦਾਂਗੇ, ਕਿਸੇ ਵੀਰ ਦੇ ਮਨ 'ਚ ਡਾਊਟ ਨਾ ਰਵੇ, ਠੀਕ ਆ।
ਮੈਂ ਨਾ ਤਸੱਲੀ ਨਾਲ ਵਿਖਾਵਾਂਗੇ ਭੈਣ ਭਰਾਵਾਂ ਨੂੰ। ਹਾਂ
ਆਹ ਦੇਖੋ,
ਹਾਂ, ਇਦਾਂ ਡੰਗਰ ਕੈਮਰੇ ਤੋਂ ਡਰਦਾ।
ਲਓ ਵੀ ਭਰਾਓ, ਬਾਕੀ ਰੋਬ ਰਾਬ ਚੈੱਕ ਕਰੋ, ਲੰਬਾਈ ਬਹੁਤ ਜ਼ਿਆਦੀ ਆ ਝੋਟੀ ਦੀ, ਹਾਈਟ ਕੱਦ ਪੂਰੀ ਆ, ਠੀਕ ਆ ਜੀ। ਤੇ ਬਿਲਕੁਲ ਗੋਲਾ ਗਾਲਾ ਬੜਾ, ਸਰੀਰ ਦੀ ਪੱਖ ਵੇਖੋ ਤੁਸੀਂ, ਤੇ ਗੋਲਾ ਗੂਲਾ ਬਹੁਤ ਆ, ਪੂਰਾ ਗੁਲਾਈ ਦੇ ਵਿੱਚ ਕਰਮਾਂ ਵਾਲੀ ਦਾ ਪਿੰਡਾ। ਹਾਂ, ਬਹੁਤ ਪਿਆਰਾ ਹਵਾਨਾ ਚੱਡਾ।
ਓਰੀਜਨਲ ਦੂਜਾ ਸੂਆ ਜੀ।
ਇਸ ਵਕਤ ਤਕਰੀਬਨ ਕੋਈ ਬੌਲੇ ਤੋਂ ਰਿੰਕੇ ਵੀਰ ਬੌਲਾ ਹੀ ਭਾਵੇਂ ਕੋਈ ਨੋਟ ਕਰ ਲੇ, ਚਾਹੇ ਕੱਚਾ ਦੁੱਧ 9 ਕਿ 10 ਕਿਲੋ,
ਮੈਂ ਨਾ ਵੀ 12 ਕਿਲੋ ਦੁੱਧ ਹੈਗਾ ਇਹਦੇ ਥੱਲੇ ਐ।
12 ਕਿਲੋ।
ਹਾਂ, ਤੇ 11 ਦੀ ਗਾਰੰਟੀ ਲੈ ਲਓ।
ਠੀਕ ਆ ਜੀ, ਠੀਕ ਆ ਮਹਾਰਾਜ।
ਹਾਂਜੀ,
ਲਓ ਵੀ 11 ਕਿਲੋ ਦੀ ਗਾਰੰਟੀ ਤਸੱਲੀ, ਠੀਕ ਆ ਜੀ। ਉਹਨਾਂ ਭਰਾਵਾਂ ਦੇ ਲਈ ਆ ਵੀ ਜਿਹੜੇ ਆਨਲਾਈਨ ਸੌਦਾ ਕਰਦੇ ਕਈ ਵਾਰ ਵੀ ਵਾਕਈ ਯਾਰ 12 ਕਿਲੋ ਕਿਹਾ ਤੇ ਇੱਥੇ 9 ਨਾ ਨਿਕਲੇ, 10 ਨਾ ਨਿਕਲੇ, ਉਹਨਾਂ ਨੂੰ 11 ਕਿਲੋ ਦੀ ਗਾਰੰਟੀ ਤਸੱਲੀ ਆ। ਜਿਹੜਾ ਇੱਥੇ ਆ ਕੇ ਚੋਲੂਗਾ ਉਹ ਬੇਸ਼ੱਕ ਭਾਵੇਂ 11 ਲੀਟਰ ਤੋਂ ਬਾਹਰ 12 ਹੀ ਚੋਲੇ, ਠੀਕ ਆ ਜੀ। ਸੋ ਮੋਟੇ ਥਣ ਆ, ਤਾਂ ਕਰਕੇ ਆਪਾਂ ਪਹਿਲਾਂ ਵੀਰ ਤੋਂ ਵਾਰ-ਵਾਰ ਦੋ ਵਾਰੀ ਪੁੱਛ ਲਿਆ ਕਿ ਕਿਸੇ ਭਰਾ ਦੇ ਮਨ 'ਚ ਡਾਊਟ ਨਾ ਰਵੇ, ਇਸ ਕਰਕੇ ਚਵਾਈ ਪੋਲੀ ਆ, ਠੀਕ ਆ ਜੀ। ਥਣ ਮੋਟਾ, ਥਣ ਗੁੱਲ ਬੜਾ ਕਾਇਮ ਆ, ਠੀਕ ਆ। ਤੇ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ। ਤੇ ਰਿੰਕੂ ਵੀਰੇ ਕੀ ਮੁੱਲ ਡਿਮਾਂਡ ਰਹੂਗੀ?
ਇਹ ਸੰਧੂ ਸਾਹਿਬ ਇਹ ਝੋਟੀ ਦਾ ਮੰਗਣ ਨੂੰ ਭਾਵੇਂ ਆਪਾਂ 1.5 ਲੱਖ ਵੀ ਮੰਗ ਲਈਏ, ਝੋਟੀ ਪੂਰੀ ਵੱਡੀ ਝੋਟੀ ਆ, 15-16 ਕਿਲੋ ਆ।
ਹਾਂ ਆ
ਜੱਤਲ ਝੋਟੀ, ਕਈ ਭੈਣ ਭਰਾ ਦੇ ਨਾ ਜੱਤਲ ਲੈਣੀ ਆ, ਜੱਤਲ ਝੋਟੀ ਐ ਮੱਖਣ ਹੋ ਗਿਆ ਪਿੰਡਾ ਏ।
ਜੱਤਲ, ਹਾਂ ਜੱਤਲ, ਬਿਲਕੁਲ ਬਿਲਕੁਲ।
ਤੇ ਸੰਧੂ ਸਾਹਿਬ ਆਪਾਂ 1.35 ਦੀ ਦੇ ਦਈਏ।
ਆ 1.35 ਦੀ।
ਹਾਂ, ਬਾਕੀ ਭੈਣ ਭਰਾ ਦਾ ਮਾਣ ਕਰਕੇ ਨਾ ਇਹ ਵੀ 1.25 ਲੱਖ ਦੀ ਦੇ ਦਾਂਗੇ। 10,000 ਹੀ ਛੋੜ ਕਰਾਂਗੇ ਆਪਾਂ, ਭੈਣ ਭਰਾ ਦਾ ਮਾਣ ਕਰਨਾ, ਚਿਰ ਬਾਅਦ ਵੀਡੀਓ ਪਾਉਣ ਲੱਗੇ ਆਪਾਂ।
ਠੀਕ ਆ ਬਈ। ਲਓ ਵੀ ਇਹ ਵੀ 1.25 ਲੱਖ ਦੀ ਜਾਂਦੀ ਰਹੂਗੀ, ਪਹਿਲਣ ਝੋਟੀ ਦੇ ਨਾਲ ਹੀ ਇਹ ਵੀ ਜਾਊਗੀ ਦੂਜੇ ਸੂਬੇ ਵਾਲੀ। ਸ਼ਤੀਰ ਵਰਗੀ ਝੋਟੀ ਆ ਤੇ ਵੇਖੋ ਕਿੱਡੀ ਮਜ਼ਬੂਤ, ਠੀਕ ਆ ਜੀ, ਪੂਰੀ ਮਜ਼ਬੂਤ ਝੋਟੀ ਆ। ਮਗਰ ਇਹਦੇ ਕੱਟਾ ਮੇਲ ਕਾਫ, ਤਿੰਨੇ ਬੱਚੇ ਇੱਕੋ ਜਿਹੇ ਹੈਗੇ ਆ। ਤਿੰਨਾਂ ਚੌਂ ਦੋ ਤਿੰਨਾਂ ਚੌਂ ਦਿਨਾਂ ਦੇ ਦੌਰਾਨ ਇਹਨਾਂ ਦਾ ਸੂਆ ਦੋ ਮੱਝਾਂ ਝੋਟੀਆਂ ਦਾ। ਬਹੁਤ ਪਿਆਰੀ 1.25 ਲੱਖ ਦੀ 1,25,000 ਦੀ ਮਿਲ ਜੂਗੀ, ਠੀਕ ਆ। ਇੱਧਰ ਰਿੰਕੂ ਵੀਰੇ ਆਪਣੇ ਕੋਲ ਇੱਕ ਆਹ ਮੱਝ ਖੜੀ ਆ,
ਹਾਂਜੀ, ਇਹ ਵੀ ਪਹਿਲੇ ਸੂਏ ਝੋਟੀ ਜੇ ਤੇ ਥਣ ਦੂਜਾ ਵਾਲਾ ਲੱਗਾ ਇਹਨੂੰ।
ਹੈ ਪਹਿਲਾਂ ਨਹੀਂ ਹਨਾ। ਆਹ ਲਓ ਜੀ, ਕਰੋ ਚੈੱਕ। ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ?
ਇਹਨੂੰ ਸੰਧੂ ਸਾਹਿਬ, ਇਹਨੂੰ ਪੰਜਵਾਂ ਦਿਨ ਜੇ ਸੂਈ ਨੂੰ।
ਪੰਜਵਾਂ ਦਿਨ।
ਹਾਂਜੀ।
ਠੀਕ ਹੈ ਜੀ। ਲਓ ਵੀ ਪੰਜਵਾਂ ਦਿਨ ਆ ਦੋਸਤੋ, ਮਗਰ ਇਹਦੇ ਵੀ ਕੱਟਾ ਹੀ ਆ।
ਇਹਦੇ ਮਗਰ ਵੀ ਕੱਟਾ ਆਵੇ ਉਰਲੇ ਪਹਿਲੇ ਨੰਬਰ ਤੇ।
ਤੇ ਤਿੰਨਾਂ ਮਹੀਂ ਮਗਰ ਕੱਟੇ ਆ ਅੱਜ।
ਤਿੰਨੇ ਸਾਰੇ ਕੱਟੇ ਹੀ ਆਏ ਆ ਕਿ ਚੋਬਰ ਹੀ ਆਏ ਆ।
ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਫਿਰ ਕਨਫਿਊਜ਼ਨ ਵਾਲੀ ਗੱਲ ਹੀ ਨਹੀਂ ਵੀ ਕਿਤੇ ਮਗਰ ਕੱਟੀ ਵੀ ਦੱਸਣਾ ਰਹੇ ਆ।
ਆ ਨਹੀਂ, ਚੋਬਰ ਹੀ ਆ ਕੀ ਸਾਰੇ।
ਲਓ ਵੀ ਚੋਬਰ ਹੀ ਆ ਮਗਰ, ਠੀਕ ਆ ਜੀ।
ਹਾਂਜੀ।
ਸਾਰੀਆਂ ਮਗਰ ਕੱਟੇ ਮੇਲ ਕਾਫ ਆ ਤੇ ਪਹਿਲਣਾ ਦੂਜਣਾ ਝੋਟੀਆਂ ਹੀ ਆ।
ਹਾਂਜੀ।
ਆਹ ਜਿਹੜੀ ਝੋਟੀ ਤੁਸੀਂ ਦੇਖ ਰਹੇ ਜੇ।
ਇਹ ਸੰਧੂ ਸਾਹਿਬ ਜਿੱਡਾ ਦਾ ਥਣ ਹੈ ਨਾ ਤੇ ਓਡੀ ਚਵਾਈ ਗੜੀ ਗੜੀ ਚਵਾਈ ਕੱਢੂ ਕੜੀ ਆ ਮੋਹਰੇ ਕੱਢ ਦੂਗੀ ਧਰਤੀ 'ਚ।
ਆ ਹਾਂ, ਵੀ ਛੇਕ ਪਾ ਦੂ ਛੇਕ
ਏਦਾਂ ਦੀ ਚਵਾਈ ਆ। ਮੈਂ ਨਾ ਛੇਕ ਹੀ ਮੋਹਰੇ ਪਾ ਦੂਗੀ।
ਮੋਰੇ।
ਮੋਹਰੇ ਹੀ।
ਜਿਵੇਂ ਗ੍ਰਨੇਡ ਸੁੱਟੇ ਹੁੰਦੇ ਆ।
ਗਰਨੇਡ ਸੁੱਟੇ ਹੁੰਦੇ, ਇਸ ਤਰ੍ਹਾਂ ਦੀ ਚਵਾਈ ਆ। ਮਹਾਰਾਜ ਦੀ ਕਿਰਪਾ ਨਾਲ ਨਾ ਭਾਵੇਂ ਛੋਟ, ਮੇਰੇ ਕਹਿਣ ਦਾ ਮਤਲਬ ਇਹ ਆ ਵੀ ਏਦਾਂ ਤਾਂ ਕਹੀਦਾ ਵੀ ਭੈਣ ਭਰਾਵਾਂ ਨੂੰ ਸਮਝ ਲੱਗ ਜੇ ਵੀ ਜਿਆਦੀ ਪੋਲੀ ਆ।
ਮੋਟੀ ਆ, ਧਾਰ ਵੀ ਮੋਟੀ ਆ, ਚੋਣ ਵੀ ਪੋਲੀ ਆ।
ਮੋਟੀ ਤੇ ਹਾਂ, ਭੂਰ ਛੱਟਾ ਕੋਈ ਨਹੀਂ ਹੋਊਗਾ ਜੇ।
ਠੀਕ ਆ। ਤੇ ਇੱਕ ਵਾਰੀ ਰਿੰਕੂ ਵੀਰੇ ਦੁੱਧ ਫੇਰ ਭੈਣ ਭਰਾਵਾਂ ਨੂੰ ਦੱਸਿਓ ਦੁਬਾਰਾ।
ਇਹ ਸੰਧੂ ਸਾਹਿਬ, ਇਹ 8 ਕਿਲੋ ਤੋਂ ਸਟਾਰਟ ਹੋਈ ਜੇ।
ਆ
ਆਪਾਂ ਕੋਈ ਝੂਠ ਵਾਲੀ ਨਹੀਂ, ਅਸੀਂ ਚੱਡਾ ਵੇਖ ਕੇ ਕਹੀਏ ਵੀ ਸੰਧੂ ਸਾਹਿਬ ਇਹ 12 ਕਿਲੋ ਸਟਾਰਟ ਹੋਈ, 10 ਤੋਂ।
12 ਕਿਲੋ, 13 ਕਿਲੋ।
ਇਹ 8 ਤੋਂ ਸਟਾਰਟ ਹੋਈ ਜੇ। ਮਹਾਰਾਜ ਦੀ ਕਿਰਪਾ ਰਹੀ, ਪਹਿਲੇ ਸੂਏ 10 ਕਿਲੋ ਇਹ ਵੀ ਦਊਗੀ ਪਹਿਲਾਂ ਨਹੀਂ।
ਚਵਾ ਜੂਗੀ ਕਰਤੂਤ ਦਾ ਝੋਟੀ, ਚਲੋ ਚਵਾਉਣਾ ਚਾਹੀਦਾ।
ਹਾਂਜੀ, ਕਰਤੂਤ ਵਾਲੀ ਆ।
ਲਓ ਵੀ 8 ਕਿਲੋ ਤੋਂ ਦੋਸਤੋ ਸ਼ੁਰੂਆਤ ਕਰਤੀ ਆ। ਤੇ ਥਣ ਜਿਵੇਂ ਤੁਸੀਂ ਵੇਖ ਲਓ ਵੀ ਜਿਵੇਂ ਇੱਕ ਸਾਹੀਵਾਲ ਵਹਿੜ ਨੂੰ ਥਣ ਨਹੀਂ ਲੱਗਾ ਹੁੰਦਾ, ਉਵੇਂ ਦਾ ਥਣ ਆ, ਨੋਕ ਵਾਲਾ ਥਣ ਆ ਤੇ ਰੁੱਗ ਰੁੱਗ ਦਾ ਥਣ ਕਰਮਾਂ ਵਾਲੀ ਨੂੰ। ਤੇ ਚਵਾਈ ਪਸਮਾਈ ਦੀ ਉਹ ਵੀ ਬੜੀ ਵਧੀਆ, ਠੀਕ ਆ ਜੀ, ਤੁਹਾਨੂੰ ਦੱਸ ਦਿੱਤੀ ਹੈ ਵੀਡੀਓ ਦੇ ਵਿੱਚ। ਤੇ ਬਹੁਤ ਵਧੀਆ ਕਾਰਾ ਜਿਹਾ ਸਰੀਰ ਆ ਕਰਮਾਂ ਵਾਲੀ ਦਾ, ਸੂਸਵਾ ਦੇ ਵਿੱਚ ਵੀ ਲਾ ਲੇ ਕੋਈ ਭਰਾ, ਸਿੰਗਲ ਹੱਡੀ ਦੇ ਵਿੱਚ ਆ। ਬਾਕੀ ਥਣ ਚੱਡੇ ਵਾਲੀ ਆ, ਸਾਫ ਸੁਥਰਾ ਲੇਵਾ, ਜਿੰਨਾ ਵੀ ਥੱਲੋਂ ਵੇਖੋਗੇ ਤੁਸੀਂ ਲੇਵਟਾ ਓਡਾ ਹੀ ਬਹੁਤ ਸੋਹਣਾ, ਠੀਕ ਆ ਜੀ। ਸਫਾਈ ਸਫੂਈ ਬਹੁਤ ਜ਼ਿਆਦੀ ਆ। ਬਾਕੀ ਉੱਪਰੋਂ ਵੀ ਬਿਲਕੁਲ ਗੋਲ ਸਿੰਗ ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਸੋ ਝੋਟੀ ਪਹਿਲਾਂ ਨੂੰ ਝੋਟੀ ਪਹਿਲਾ ਸੂਆ, ਠੀਕ ਆ ਜੀ।
ਇਹ ਜੇ ਸੰਧੂ ਸਾਹਿਬ ਚੀਜ਼ ਚੀਜ਼ ਜਿਵੇਂ ਕਹਿੰਦੇ ਨੇ ਸੋਨਾ ਪਾ ਲਈਦਾ ਤੇ ਸੋਨੇ ਦਾ ਮੁੱਲ ਹੀ ਕੋਈ ਨਹੀਂ ਆ।
ਆਹ ਆ ਇਹ ਚੀਚੀ ਚ ਸੋਨਾ ਪਾਉਣ ਵਾਲੀ ਗੱਲ ਆ।
ਇਹ ਉਹ ਚੀਜ਼ ਜੇ, ਇਹ ਚੀਜ਼ ਚ ਫਿਰ ਜੜਾਈ ਫਿਰਦਾ ਨਹੀਂ ਨਗ, ਤੇ ਉਹ ਚੀਜ਼ ਏ।
ਹਾਂ, ਨਾਗ ਮੁੰਦਰੀ ਚ ਜੜਾਈ ਫਿਰਦਾ, ਅੱਜ ਜੜਾ ਤਾ ਫਿਰ ਨਾਗ ਵੀ ਸਹੀ।
ਹਾਂ, ਮੈਂ ਨਾ ਵੀ ਨਗ ਵੀ ਲਿਆਉਣੇ ਪੈਂਦੇ, ਭੈਣ ਭਰਾ ਸਾਰੇ ਖੁਸ਼ ਕਰਨੇ ਪੈਣੇ ਆ।
ਆ ਲੈ ਵੀ।
ਸੰਧੂ ਸਾਹਿਬ, ਚੌਥਾ ਦਿਨ ਇਹਨੂੰ ਸੂਈ ਨੂੰ ਜੇ, ਤੇ ਭੈਣ ਭਰਾਵਾਂ ਨੇ ਇਹਨੂੰ ਇੱਕ ਕੌ ਪਾਇਆ ਏ, ਥੋੜਾ ਜਿਹਾ ਭੋਰਾ ਜਿਹਾ ਵੰਡ ਪਾ ਕੇ ਨਾ ਗਾੜੀ ਤੇ ਨਾਲ ਹੀ ਬੱਚਾ ਛੱਡ ਕੇ ਚੋਲੋ।
ਹਾਂ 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 ਹੂੰ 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 ਹੂੰ
ਤੇ ਇਹ ਉਹਨਾਂ ਤਾਂ ਕੌ ਪਾਇਆ ਵੀ ਕੱਲ ਨੂੰ ਭੈਣ ਭਰਾ ਕਈ ਵਾਰ ਬੱਚੇ ਵੀ ਠੰਡ ਲੱਗ ਜਾਂਦੀ ਜਾਂ ਗਰਮੀ ਨਾਲ ਵਾਹ ਲੱਗ ਜਾਂਦੀ ਆ, ਮਰ ਜਾਂਦੇ ਆ ਤੇ ਮੁੜ ਕੇ ਡੰਗਰ ਟਿਕਦੇ ਨਹੀਂ।
ਔਖਿਆਈ ਨਾ ਆਵੇ ਕੱਲ ਸੱਜਾ ਖੱਬਾ ਜੇ। ਹਾਂ
ਉਹ ਭੈਣ ਭਰਾਵਾਂ ਦੀ ਸੋਚ ਬੜੀ ਚੰਗੀ ਆ, ਉਹਨਾਂ ਨੇ ਫਿਰ ਥੋੜਾ ਜਿਹਾ ਗਾੜੀ ਵੰਡ ਸੁੱਟ ਕੇ ਤੇ ਬੱਚਾ ਨਾਲ ਛੱਡ ਲੈਂਦੇ ਆ।
ਹਾਂ ਬਿਲਕੁਲ। ਵਾਕਈ ਵੀ ਚਲੋ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ, ਕਈ ਮੱਝਾਂ ਝੋਟੀਆਂ ਦੇ ਸੁਭਾਅ ਹੀ ਉਹੋ ਜਿਹਾ ਵੀ 2-4 ਮਹੀਨਿਆਂ ਤੇ ਇਹਨਾਂ ਨੇ ਪਹਾੜੇ ਤੇ ਆਉਣਾ ਹੀ ਹੁੰਦਾ, ਜਾਂ ਵੈਸੇ ਮੰਨ ਲੱਤ ਪਾਣੀ ਚੁੱਕ ਜਾਂਦੇ, ਫਿਰ ਪਸ਼ੂ ਤੇ ਗੇਜ ਪਈ ਰਹਿੰਦੀ ਆ।
ਆਉਣਾ ਹੁੰਦਾ। ਜੇ ਆਹ ਵੇਖਿਓ, ਏਦਾਂ ਵਾਹਿਗੁਰੂ ਦੀ ਕਿਰਪਾ ਨਾਲ ਨਾ ਬਹਿ ਜਾਓ ਥੱਲੇ ਤੇ ਮੋਗਾ ਕੋਈ ਐਡੀ ਸੀਲ ਧਾਰ ਆ।
ਹਾਂ ਹਾਂ ਲੈ ਲੈ ਵੀ
ਆਉਂਦੇ ਮੋਰੇ ਪਾਉਂਦੀ ਕਿ ਨਹੀਂ?
ਮਤਲਬ ਵਾਕਈ ਮੋਰੇ ਪੈਣ ਡਏ ਆ। ਹੈਂ, ਸੋ ਦੱਸਣ ਦਾ ਦੋਸਤੋ ਇਹੋ ਮਕਸਦ ਆ ਵੀ ਜਿਹੜੀ ਚੁਆਈ ਚੁਈ ਆ, ਵੀ ਆਂਢ ਗੁਆਂਢ ਦੇ ਵਿੱਚ ਵੀ ਖੜਾਕ ਸੁਣੂਗਾ ਵੀ ਪ੍ਰਤਾਪ ਸਿੰਘ ਜਿਹੜਾ ਮੱਝ ਚੋਣ ਲੱਗ ਪਿਆ।
ਇਹ ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ, ਦੇਖੋ।
ਹਾਂ, ਵੇਖੋ ਜੀ, ਠੀਕ ਹੈ ਜੀ। ਦੋ ਧਾਰਾਂ ਨਾਲ ਬੁੱਕ ਤੋਂ ਉੱਤੇ ਆ ਜਾਂਦਾ ਜੀ।
ਬੁੱਕ ਦੇ ਉੱਤੇ ਆ ਜਾਂਦੀ ਜੀ।
ਹਾਂ, ਬਹੁਤ ਵਧੀਆ ਚੰਗੀ।
ਕੋਈ ਭੂਰ ਛੱਟਾ ਨਹੀਂ, ਗੋਲ ਧਾਰਾਂ ਪੈਂਦੀਆਂ ਜੀ। ਪੋਲੀ ਭੈਣ ਭਰਾ ਨੇ, ਭੈਣਾਂ ਵੀ ਚੋ ਸਕਦੀਆਂ ਨੇ, ਛੋਟੇ ਭਰਾ ਵੀ ਚੋ ਸਕਦੇ, ਵੱਡੇ ਵੀਰ ਵੀ ਚੋ ਸਕਦੇ ਆ।
ਬਹੁਤ ਪਿਆਰੀ। ਚੰਗੀ ਝੋਟੀ ਆ। ਬਾਕੀ ਰਿੰਕੂ ਵੀਰੇ ਚੰਗੀ ਝੋਟੀ ਆ।
ਠੰਡੀ ਧੀਰੀ ਆ।
ਤੇ ਕੀ ਮੁੱਲ ਕੀ?
ਇਹ ਨਹੀਂ ਵੀ ਐਵੇਂ ਜਾਣ ਕੇ ਦੂਜੀਆਂ ਵਾਂਗੂ ਭੱਜੀ ਫਿਰੂਗੀ, ਐ ਹੀ ਬਹਿ ਜਾਓ ਥੱਲੇ।
ਹਾਂ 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 ਵੀ ਇਹ ਨਹੀਂ ਵੀ ਇੱਕ ਵਾਰੀ ਕਿਤੇ ਬਹਿ ਗਿਆ ਬੰਦਾ, ਗੱਲ ਉਹੀ ਆ ਜਾਂਦੀ ਪਹਿਲੀ ਵਾਰ, ਵੀ ਵਾਰੀ ਵਾਰੀ ਬੰਦਾ ਉੱਠ ਉੱਠ ਕੇ ਬੈਠੀ ਜਾਵੇ।
ਇਹ ਗਰਮੀਆਂ ਦੀ ਸੰਧੂ ਸਾਹਿਬ ਫਰਿੱਜ ਆ।
ਆਹ।
ਹੁਣ ਗਾੜੀ ਗਰਮੀਆਂ ਆਈਆਂ, ਜਦੋਂ ਮਰਜ਼ੀ ਜੇ ਦੁੱਧ ਫਰਿੱਜ ਚੋਂ ਖਰਾਬ ਹੋ ਗਿਆ ਨਾ, ਇਹ ਫਰਿੱਜ ਨੂੰ ਫੇਰ ਬੂਹਾ ਖੋਲੋ ਤੇ ਫੇਰ ਕੱਢ ਲਓ ਦੁੱਧ।
ਹਾਂ, ਬਸ ਬਸ ਬਸ।
ਇਹ ਉਹ ਚੀਜ਼ ਆ, ਇਹ ਗਰਮੀਆਂ ਦੀ ਫਰਿੱਜ ਆ, ਤੋਹਫਾ ਗਰਮੀਆਂ ਦਾ।
ਆਹ, ਨਹੀਂ ਬੜੀ ਪਿਆਰੀ ਝੋਟੀ ਆ। ਕੀ ਮੰਗ ਕਰਦੇ ਆ ਰਿੰਕੂ?
ਹੈ ਤੇ ਵੀ ਮੇਰੇ ਵਾਂਗੂ ਨਿੱਕੀ ਜੀ ਆ, ਪਰ ਹੈ ਗੁਣਾਂ ਦੀ ਗੁਠਲੀ ਆ।
ਨਹੀਂ ਨਹੀਂ, ਨਿੱਕੀ ਹੋਣੀ ਤਿੱਖੀ। ਹਾਂ
ਭਾਵੇਂ 85 ਕਰ ਲਈਏ, 82,000 ਦੀ ਦੇ ਦਈਏ ਆਪਾਂ।
ਹਾਂ ਜਾਂ ਨਹੀਂ ਕਰਦੇ ਫਿਰ ਹੁਣ ਇੰਨਾ ਭੈਣ ਭਰਾਵਾਂ ਦਾ ਮਾਣ ਕਰਨ ਲੱਗੇ ਘਰ।
ਹਾਂ ਨਹੀਂ ਚੱਲ 2000 ਪੂਰੇ 80 ਦੀ ਲੈ ਜਾ ਸੰਧੂ। ਹੋਰ ਦੱਸ, ਤੂੰ ਵੀ ਭਰਾ ਆ ਜਾਂ ਤੇਰੇ ਖਾਤਰ ਦੇ ਦਿੰਦੇ, ਭਰਾਵਾਂ ਦੇ ਖਾਤਰ ਵੀ ਤੁਹਾਡੇ ਵੀ ਆ ਮਾਣ ਹੀ ਆ ਜੀ।
ਲੈ ਹਾਂ ਠੀਕ ਆ। ਨਹੀਂ ਨਹੀਂ, ਇਹ ਤਾਂ ਮਾਨ ਤਾਂ ਨਹੀਂ ਹੁੰਦਾ ਜੀ। ਲਓ ਵੀ ਇਹ 80,000 ਦੀ ਮਿਲ ਜੂਗੀ, ਠੀਕ ਆ। ਝੋਟੀ ਤੁਸੀਂ ਦੇਖ ਲਈ ਆ, ਵਾਰੀ ਮੇਰਾ ਵਾਰੀ ਵਾਰੀ ਭਰਾ ਭੈਣ ਆਰਾਮ ਨਾਲ ਜਾਓ, ਉੱਠ ਕੇ ਬੈਠੋ, ਫਿਰ ਬਹਿ ਜਾਓ। ਇਹ ਨਹੀਂ ਵੀ ਕਰਮ ਵਾਲੀ ਪੈਰ ਪੁੱਟਦੀ ਫਿਰੂਗੀ, ਠੀਕ ਆ।
ਵੇਖ ਲਓ ਉਸੇ ਨੇ ਪਸਮਾਈ ਜੀ, ਵੇਖ ਲਓ।
ਆ ਸਿੰਗਲ ਹੱਡੀ ਇਹਨੂੰ ਆਂਦੇ ਆ। ਆ ਵੇਖੋ ਜੀ, ਠੀਕ ਆ ਜੀ, ਦਿਖਾਤੀ ਰਿੰਕੂ ਵੀਰ।
ਠੀਕ ਹੈ ਜੀ।
ਇੱਧਰ ਆਪਣੇ ਕੋਲ ਅੱਗੇ ਇੱਕ ਗਿਫਟ ਆ ਗਿਆ ਇੱਧਰ।
ਇਹ ਤੇ ਸੰਧੂ ਸਾਹਿਬ ਗਰਮੀਆਂ ਦਾ ਤੋਹਫਾ ਹੈ।
ਹਾਂ
ਇੱਧਰ ਦੇਖੋ, ਇਹਦੇ ਮੂੰਹ ਦੇ ਵਿੱਚ ਦੀ ਆ ਲਓ ਤੇ ਆਹ ਦੇਖੋ, ਜੇ ਆਖੋ ਜੇ ਲੱਤ ਮਾਰ ਜੇ ਤੇ ਮੈਨੂੰ ਰਿੰਕੂ ਨਾ ਗਿਣਿਓ, ਬਾਕੀ ਕਿਰਪਾ ਮਹਾਰਾਜ ਦੀ ਆ।
ਹਾਂ, ਲੈ ਲੈ ਆ
ਤੇ ਪਰ ਆਪਾਂ ਨੂੰ ਇਹ ਵੀ ਸਿਫਤ ਕਰਨੀ ਪੈਂਦੀ ਡੰਗਰ ਦੀ, ਜੇ ਸਿਫਤ ਵਾਲਾ ਡੰਗਰ ਫੇਰ ਹੀ ਕਰਨੀ ਪੈਂਦੀ ਆ।
ਹਾਂ ਲੈ ਵੀ।
ਜੇ ਛਾਲ ਮਾਰਦੀ ਮੈਂ ਮੂੰਹ ਲਾਗੇ ਨਹੀਂ ਕਰਨਾ, ਮੈਂ ਕੱਲ ਜਾ ਕੇ ਮੱਝਾਂ ਵੀ ਲਿਆਉਣੀਆਂ।
ਨਹੀਂ ਨਹੀਂ, ਤੁਸੀਂ ਚਾਰ ਕਦਮ ਦੂਰ ਹੋ ਕੇ ਕਹਿੰਦੇ ਸੰਧੂ ਸਾਹਿਬ ਬੜੀ ਠੰਡੀ ਧੀਰੀ ਆ।
ਮੈਂ ਕਹਿੰਦਾ ਸੰਧੂ ਸਾਹਿਬ ਠੰਡੀ ਜੇ, ਜੇ ਠੰਡੀ ਹੈ ਤੇ ਅਸੀਂ ਨੂੰ ਜੱਫੀਆਂ ਪਾਈਓ ਆਓ।
ਆ ਆਏ
ਤੇ ਇਹੋ ਜਿਹਾ ਕਿਤੇ ਡੰਗਰ ਲੱਭਦੇ ਦੇਖੋ।
ਆ ਵੇਖੋ ਢਿੱਲ ਵੇਖੋ।
ਆਹ ਵੇਖੋ ਜੀ, 20 ਕਿਲੋ ਇਹਨੇ ਪਹਿਲਾਂ ਇਹਨੇ ਦੁੱਧ ਦਿੱਤਾ ਏ, ਐਰਕੀ 6 ਦੰਦ ਆ, ਵੇਖੋ ਕਿੰਨੀ ਬਣਨੀ ਹੋਰ।
ਹਾਂ ਹਾਂ, ਬੜੀ ਪਿਆਰੀ ਵੈੜ ਆ। ਸਫਾਈਆਂ ਸਫੂਈਆਂ ਉੱਤੋਂ ਬੜੀਆਂ ਪਿੰਡੇ ਦੀਆਂ। ਚੱਡੇ ਦੀ ਵੀ ਸਫਾਈ ਚੈੱਕ ਕਰੋ ਮੇਰਾ ਭਰਾ, ਹੱਥੀ ਮੁੱਠੀ ਦਾ ਥਣ ਆ।
ਹਾਂ, ਇਸ ਤਰ੍ਹਾਂ ਹੀ ਪਾਏ ਚੋਲੋ ਇਹਨੂੰ।
ਲੈ ਵੀ
ਆਹ ਵੇਖੋ,
ਲੈ ਵੀ ਰਿੰਕੇ ਭਾ। ਹੈਂ
ਅਜੇ ਦੁੱਧ ਨਹੀਂ ਨਾ ਥੱਲੇ ਚ ਪਾਇਆ।
ਲਓ ਵੀ ਠੀਕ ਆ ਜੀ, ਹਜੇ ਅੱਧ ਪਚੱਧ ਜਾਂ ਬੋਲਾ ਭੰਨਿਆ ਕਰਮ ਵਾਲੀ ਨੇ। ਆ ਤੁਸੀਂ ਵੇਖੋ ਮੇਰਾ ਭਰਾ, ਇਹ ਰਿੰਕੂ ਵੀਰੇ ਹਜੇ ਵੀ ਲੈ ਜੂਗੀ 2-4 ਦਿਨ ਆਰਾਮ ਨਾਲ।
ਹਾਂਜੀ ਹਾਂਜੀ,
ਆ ਲਓ ਜੀ, ਵਰਾ ਵਰੂ ਬਹੁਤ ਵਧੀਆ ਕਰਮ ਵਾਲੀ ਦਾ, ਸਾਫ ਸੁਥਰਾ।
ਬਹੁਤ ਵਧੀਆ ਜੀ ਪੋਲੀ।
ਆ ਵੇਖੋ ਜੀ,
ਅਜੇ ਥਣਾਂ 'ਚ ਨਹੀਂ ਨਾ ਪਾਇਆ ਦੁੱਧ।
ਆ ਲੈ, ਆ ਟਿੱਪਣ ਤੁੱਪਣ ਜਿਹੜਾ ਤੁਸੀਂ ਨੋਟ ਕਰ ਲਓ ਮੇਰਾ ਭਰਾ, ਆਨਲਾਈਨ ਜਿਹੜੇ ਸੌਦਾ ਕਰਦੇ ਆ, ਇੱਥੇ ਆਣ ਕੇ ਜਿਹੜਾ ਕੰਮ ਤੁਸੀਂ ਕਰਨਾ। ਚਲੋ ਰਿੰਕੂ ਵੀਰ ਨੇ ਟਿੱਪ ਹੀ ਦਿੱਤੀ ਆ ਚਾਰੇ ਥਣਾਂ ਦੀ।
ਟਿੱਪ ਦਿੱਤੀ ਆ। ਬਾਕੀ ਆਪਣੇ ਭੈਣ ਭਰਾ ਤਸੱਲੀ ਫੇਰ ਕਰਕੇ ਖੜਨ ਵੀ ਸਾਡੀ ਦੀ ਤਸੱਲੀ ਤੇ ਹੈਗੀ ਹੈਗੀ ਹੈ, ਬਾਕੀ ਭੈਣ ਭਰਾ ਵੀ ਆਪਣੀ ਕਰ ਲਓ ਜਿੰਨਾ ਪੈਸੇ ਦੇਣੇ ਆ।
ਬਾਕੀ ਵਾਰੀ ਵਾਰੀ ਕਰਨ ਵੀਰ। ਦੇਣੇ ਆ ਜੀ, ਸਦਕੇ ਕਰਨ ਵੀਰ।
ਹਾਂਜੀ।
ਇੱਧਰ ਫੇਸ ਕੁਆਲਿਟੀ ਵਿਖਾ ਦਿੰਦੇ ਆ ਕਰਮਾਂ ਵਾਲੀ, ਵੇਖੋ ਕੀਲੀ ਗਈ ਹੈ ਜਿਵੇਂ।
ਇੱਧਰ ਕਰਮਾਂ ਵਾਲੀਏ ਨੂੰ ਵਿਖਾ ਹੁਣ ਤੈਨੂੰ ਨੈਟ ਤੇ ਚਾੜੀਏ।
ਆ ਮੁਖੜਾ ਵਿਖਾਓ ਵੀ ਹੈ, ਮੁਖੜਾ ਵੇਖ ਕੇ ਮਰ ਗਿਆ ਨਹੀਂ ਹੈ।
ਥੋੜਾ ਜਿਹਾ ਖੁੱਲ ਗਈ ਉਤੋਂ।
ਠੀਕ ਹੈ ਜੀ, ਬਹੁਤ ਵਧੀਆ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ। ਸੋ ਜਰਸੀ ਦੇ ਵਿੱਚ ਬਿਲਕੁਲ ਛੋਟਾ ਕੰਨ, ਬੂਥੀ ਬਾਥੀ ਤੇ ਥੋੜਾ ਬਹੁਤਾ ਇਹਦੇ ਚ ਕੋਈ 5-7% ਕੋਈ ਲਾ ਵੀ ਸਕਦਾ ਕ੍ਰਾਸ, ਬਾਕੀ ਜਰਸੀ ਵਿੱਚ ਅੰਗ ਪੱਖ ਵਧੇਰੇ ਆ। ਆਹ ਤੁਹਾਨੂੰ ਵਿਖਾ ਦਿੰਦੇ ਆ ਬਹਿਣੀ ਵਾਲੇ ਪਾਸਿਓਂ ਥਣ ਵੀ ਬਹੁਤ ਸੋਹਣਾ ਸਾਈਜ਼ ਤੇ ਟਿੱਪਣ ਤੁਹਾਨੂੰ ਆਪਾਂ ਦਿਖਾਈ ਦਿੱਤੀ ਆ। ਹਜੇ ਲਾਏ ਬਣਾਏ ਪਈ ਆ, 5-4 ਦਿਨਾਂ ਦੇ ਵਿੱਚ ਇਹਨੇ ਕਰਮਾਂ ਵਾਲੀ ਨੇ ਕੀ ਤੋਂ ਕੀ ਬਣ ਜਾਣਾ। ਜਿਵੇਂ ਭਾਊ ਨੋਕ ਕਹਿੰਦਾ ਹੁੰਦਾ ਵੀ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨਹੀਂ ਹੈ। ਹਾਂ
ਇਹ ਹੁਣ ਗਾੜੀ ਬਣੀ ਜਾਣੇ ਲੌਂਗ ਤੋਂ ਕੋਕੇ।
ਆ ਠੀਕ ਹੈ ਜੀ, ਠੀਕ ਹੈ।
ਆ ਜਾ ਕਰਮਾਂ ਵਾਲੀਏ, ਆ ਜਾ,
ਹਾਂ
ਤੈਨੂੰ ਸਾਰਾ ਪੰਜਾਬ ਵਿਖਾਉਣਾ, ਇੰਡੀਆ ਵਿਖਾਉਣਾ।
ਹਾਂ, ਬਾਕੀ ਵੈੜ ਬੜੀ ਪਿਆਰੀ ਹੈ, ਬਹੁਤ ਵਧੀਆ ਵੈੜ ਹੈ। ਕਿਸੇ ਚਲੋ ਸੱਜਣ ਵੀਰ ਨੇ, ਆਪਾਂ ਹਮੇਸ਼ਾ ਦੋਸਤੋ ਨੋਟ ਕਰਾਉਣੇ ਆ, ਉਹੋ ਜਿਹਾ ਪਸ਼ੂ ਦੀ ਗੱਲਬਾਤ ਕਰਾਂਗੇ ਜਿਹਦੇ ਤੇ ਵਾਕਈ ਕੋਈ ਭਰਾ ਅੱਗੇ ਲਿਜਾ ਕੇ ਨਸਲ ਤੇ ਕੰਮ ਕਰ ਸਕਦਾ, ਠੀਕ ਹੈ ਜੀ। ਕਰਮਾਂ ਵਾਲੀ ਕੋਈ 18-20 ਸੀਰੀ ਦੁੱਧ ਪਹਿਲੇ ਸੂਬੇ ਵਿੱਚ ਆ ਗਈ ਆ, ਇਸ ਵਾਰ ਵੀ ਕੋਈ 20 ਲੀਟਰ ਨੂੰ ਜਾਂ 20 ਤੋਂ ਪਲੱਸ ਮੱਥਾ ਮਾਰ ਗਈ ਤੇ ਕੋਈ ਭਰਾ ਅੱਗੇ ਚੰਗਾ ਸੀਮਨ ਭਰਾ ਸਕਦਾ ਜਰਸੀ ਦਾ।
ਐਰਕੀ 25 ਕਿਲੋ ਹੀ ਸੰਧੂ ਸਾਹਿਬ ਦੁੱਧ ਦਊਗੀ, 20 ਕਿਲੋ ਦਿੱਤਾ ਇੰਨੇ ਤੇ ਐਰਕੀ ਛਿੱਗੀ ਜੇ ਦੂਜੇ ਸੂਏ ਤੇ ਰੱਖੋ। ਕੋਈ ਭੈਣ ਭਰਾ ਕਹਦੇ ਦੇ ਵੀ ਭਾਜੀ ਕੰਨੀਆਂ ਬਰਾਬਰ ਨਹੀਂ ਕੀਤੀਆਂ ਜੀ।
ਕੰਨੀਆਂ ਕੰਨੀਆਂ ਆਈ ਆ ਲਓ, ਕੰਨੀਆਂ ਚੱਕੀਆਂ ਨੇ, ਬਰਾਬਰ ਨਹੀਂ ਕੀਤੀਆਂ, ਠੀਕ ਹੈ ਜੀ। ਸੋ ਕਨਫਰਮ ਹੋਊਗੀ ਗੱਲਬਾਤ, ਮਨ ਘੜਤ ਜੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਬੰਦੇ ਨੂੰ, ਠੀਕ ਹੈ ਜੀ।
ਇਹ ਨਹੀਂ ਵੀਰ ਜੀ ਤੁਹਾਨੂੰ ਵੀਡੀਓ 'ਚ ਛਿੱਗੀ ਦੱਸਾਂ ਜਾ ਕੇ ਜਵਾਨ ਨਿਕਲੂਗੀ।
ਹਾਂ ਹੈ ਤੋਹਫਾ ਹੀ ਆ ਕਰਮਾਂ ਲਈ, ਠੀਕ ਆ ਜੀ। ਸੋ ਗਰਮੀਆਂ ਦੀ ਜਿੰਦ ਜਾਨ ਆ, ਬਾਕੀ ਗਰਮੀਆਂ ਦੇ ਵਿੱਚ ਤਾਂ ਭੈਣ ਭਰਾਵਾਂ ਦੀ ਸੋਚ ਹੁੰਦੀ ਹੈ ਵੀ 2 ਮਹੀਨੇ ਪਹਿਲਾਂ ਵੀ ਯਾਰ ਗਰਮੀ ਆ ਚੱਲੀ ਹੈ ਵੀ ਜਰਸੀ ਲੈਣੀ ਆਪਾਂ, ਠੀਕ ਆ।
ਜਰਸੀ ਲੈਣੀ ਹੈ।
ਬਿਲਕੁਲ ਬਿਲਕੁਲ।
ਸੰਧੂ ਸਾਹਿਬ ਮੁੱਲ ਕਰਾਉਣੇ ਦਾ ਭਾਵੇਂ 85 ਕਰਾ ਲਓ ਤੇ ਆਪਾਂ ਭੈਣ ਭਰਾਵਾਂ ਦਾ ਮਾਣ ਕਰਨਾ, ਆਪਾਂ 75,000 ਦੀ ਵੱਛੀ ਦੇ ਦਈਏ।
ਹਾਂ 75 ਦੇ ਕੱਢ ਕੇ ਕਸਰਾਂ ਰਿੰਕੂ ਇੱਕੋ ਇੱਕ ਗੱਲ ਕਰਦੇ ਵੀ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ, ਉਹ ਗੱਲ ਹੋ ਜੇ।
ਹਾਂਜੀ।
ਤੇ ਇੰਨੀ ਗੱਲ ਕਰਦੇ ਵੀ ਸੱਜਣ ਆਖਣ ਵੀ ਫਲਾਣੇ ਵੀ ਵੀਰ ਰਿੰਕੂ ਇਹਦੇ ਵਿੱਚੋਂ ਛੋੜ ਕਰਦੇ ਵੀ 100 ਕਰਦੇ 200 ਕਰਦੇ, ਖੁਸ਼ੀ ਨਾਲ ਕੀ ਕਰਦਾ।
ਮੈਂ ਨਾ ਐਰਕੀ ਮੈਂ ਨਾ ਇੱਕੋ ਤੇਰਾ ਲੱਖ ਵਰਗਾ ਤੇ ਬਾਕੀ ਮੋੜ ਕੇ ਜੇਬ 'ਚ ਪਾ ਲਾ ਤੇ ਆਪਾਂ ਝੋਲੇ 'ਚ ਹੀ ਪਾ ਦਿਆਂਗੇ, 70,000 ਰੁਪਏ ਦੀ ਹੋ ਗਈ। ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਇਹ ਭਰਾਵਾਂ ਨੂੰ ਲਹਿਰੀਆਂ ਕਰੂਗੀ ਪੂਰੀ ਜਿਹੜਾ ਵੀ ਖੜੂਗਾ।
70,000 ਦੀ। ਹਾਂ ਲਓ ਵੀ 70,000 ਦੀ ਵੈੜ ਪੂਰੀ ਪਲੀ ਪਲੀਤੀ ਆ, ਫੁੱਲ ਵਜਨ ਵੇਟ ਦੇ ਵਿੱਚ ਆ। ਤੇ ਬਾਕੀ ਤੁਹਾਨੂੰ ਇਹਦੀਆਂ ਸ਼ਰੀਫੀਆਂ ਸੀਲੀਆਂ ਦਿਖਾਈ ਦਿੱਤੀਆਂ ਥੱਲੇ ਬਹਿ ਕੇ, ਭਾਵੇਂ ਉਹਦੀ ਗੱਲ ਸੁਣੋ ਵੀ ਥੱਲੇ ਲੰਘੀ ਜਾਵੇ ਮੇਰਾ ਭਰਾ, ਇਹ ਨਹੀਂ ਪੈਰ ਇੱਕ ਥਾਂ ਤੋਂ ਦੂਜੀ ਥਾਂ ਰੱਖਦੀ, ਠੀਕ ਆ ਜੀ।
ਜੇ ਇਹੋ ਜਿਹੀਆਂ ਵੱਛੀਆਂ ਕੋਈ 5 7 10 ਪਾਲੇ ਨਾ ਤੇ ਆਪਾਂ ਨੇ ਨਾ ਅਮਰੀਕਾ ਕੈਨੇਡਾ ਜਾਂਦੇ ਆ ਤੇ ਕੈਨੇਡਾ ਅਮਰੀਕਾ ਇੱਥੇ ਹੀ ਬਣ ਜਾਂਦਾ ਜੀ।
ਆਹ ਹਾਂ ਉਹਦੀ ਗੱਲ ਸੁਣਾਉਂਦਾ ਵੀ ਇੱਥੇ ਅਮਰੀਕਾ, ਇੱਥੇ ਕੈਨੇਡਾ ਹੈ।
ਇੱਥੇ ਕੈਨੇਡਾ ਤੇ ਇੱਥੇ ਆਸਟ੍ਰੇਲੀਆ, ਇੱਥੇ ਸਾਰਾ ਕੁਝ ਹੀ ਆ, ਪੱਕੀ ਗੱਲ ਆ।
ਆਹ ਪੱਕੀ ਗੱਲ ਹੈ ਕਿ ਆ
ਤੇ ਇਹ ਸੰਧੂ ਸਾਹਿਬ ਇਹ 10 ਵਹਿੜਾਂ ਕੋਈ ਪਾਲੇ ਨਾ ਇਦਾਂ ਦੀਆਂ ਤੇ ਮੈਂ ਤੁਹਾਨੂੰ ਵਾਅਦੇ ਨਾਲ ਨਾ ਵੀ ਲੱਖ ਰੁਪਈਆ ਮਹੀਨੇ ਦੀ ਆਮਦਨ ਪੱਕੀ ਹੋਊਗੀ ਬੰਦੇ ਨੂੰ, ਖਰਚੇ ਸਾਰੇ ਕੱਢ ਕੇ।
ਆ ਪੱਕੀ ਪੱਕੀ ਆ। ਕਰਮ ਵਾਲੀਆਂ 20 22 25 25 ਸਿਰੀਆਂ ਵਹਿੜਾਂ, ਕੁਇੰਟਲ ਦੁੱਧ ਨੂੰ ਧੱਕਾ ਲਾਈ ਆਉਂਦੀਆਂ ਤੇ ਪੈਸੇ।
ਹਾਂਜੀ, ਧੱਕਾ ਲਾਈ ਆਉਂਦੀ ਆ। ਇਹਨਾਂ ਵੇਖੋ ਜੀ, ਭਾਂਡੇ 'ਚ ਦੁੱਧ ਪੈਣਾ।
ਹਾਂ, ਚੰਗੀ ਵੈੜ ਆ। ਓਕੇ ਰਿੰਕੂ ਵੀਰੇ।
ਠੀਕ ਹੈ ਜੀ।
ਇਹ ਅੱਜ ਦੋਸਤੋ ਪਸ਼ੂ ਸੀਗੇ ਵੀਰ ਰਿੰਕੂ ਹੁਣਾਂ ਦੇ ਫਾਰਮ ਤੇ, ਤਕਰੀਬਨ 4 ਨਗ ਸੀਗੇ, ਇੱਕ ਗੱਬਣ ਵੈੜ ਤੁਹਾਨੂੰ ਦਿਖਾਈ ਆ, ਤਿੰਨ ਮੱਝਾਂ ਝੋਟੀਆਂ ਜਿਹੜੀਆਂ ਇਧਰ ਆਪਾਂ ਤੁਹਾਨੂੰ ਦਿਖਾਤੀਆਂ, ਸੂਈਆਂ ਸਵਾਈਆਂ ਨੇ।
ਹੋਰ ਸਾਹਿਬ ਜੀ, ਹੋਰ ਕਾਕਾ।
ਕੋਈ 8 ਲੀਟਰ, ਕੋਈ 11 ਲੀਟਰ, 12 ਲੀਟਰ, ਕੋਈ 10 ਲੀਟਰ ਇਸ ਵਕਤ ਬੋਲੇ ਦੇ ਵਿੱਚੋਂ ਬਾਹਰ ਬੂਰ ਹੀ ਆਉਣ ਡਈਆਂ ਨੇ। ਸੋ ਪਸ਼ੂ ਚੰਗੇ ਆ, ਸਾਫ ਸੁਥਰੇ ਐਨੀਮਲ ਨੇ ਤੇ ਆਣ ਕੇ ਇੱਥੇ ਮੇਰਾ ਭਰਾ ਦੋ ਟਾਈਮ ਚਾਰ ਟਾਈਮ ਆਪਣੀ ਤਸੱਲੀ ਕਰ ਜਾਓ, ਠੀਕ ਆ ਜੀ, ਕਿਉਂਕਿ ਮਾਲ ਖਰੀਦਣਾ ਕਿਸੇ ਭਰਾ ਨੇ ਪਹਿਲੀ ਵਾਰੀ ਖਰੀਦਣਾ ਤੇ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ। ਬਾਕੀ ਸਾਫ ਸੁਥਰੇ ਪਸ਼ੂ ਆ, ਜਿੰਨਾ ਕੁ ਰੇਟ ਮੰਗਿਆ ਓਡਾ ਹੱਕ ਰੱਖਦੇ ਨੇ ਐਨੀਮਲ, ਠੀਕ ਆ ਜੀ। ਤੇ ਇੱਕ ਰਿੰਕੂ ਵੀਰੇ ਨੰਬਰ ਆਪਦੇ ਕਰ ਦਿਓ ਸਾਂਝੇ।
ਇਹ ਸੰਧੂ ਵੀਰ ਨੰਬਰ 98728 53109।
ਠੀਕ ਹੈ ਜੀ। ਓਕੇ ਰਿੰਕੂ ਭਾਜੀ।
ਠੀਕ ਹੈ ਜੀ।
ਲਓ ਵੀ ਦੋਸਤੋ, ਸਾਡੇ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ ਰਿੰਕੂ ਵੀਰ ਤੇ, ਕਰੋ ਕਾਲ, ਕਰੋ ਗੱਲਬਾਤ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।